ਜੋੜ ਮੇਲੇ, ਗੁਰਮਤਿ ਸਮਾਗਮ ਤੇ ਪੰਥਕ ਦੀਵਾਨ। ਜੋੜ ਮੇਲਾ ਕੀ ਹੈ? ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਪ੍ਰਿਥਵੀ ਬਲਦੀ ਦੇਖੀ ਤਾਂ ਬਾਣੀ ਅਤੇ ਗੁਰਸੰਗਤ ਦਾ ਆਸਰਾ ਦਿੱਤਾ। ਗੁਰਸੰਗਤ ਦੇ ਜੁੜਨੇ ਲਈ ਧਰਮਸ਼ਾਲ ਬਣਾਈ। ਤਦ ਤੋਂ ਲੈ ਕੇ ਗੁਰੂਆਂ, ਭਗਤਾਂ, ਸ਼ਹੀਦਾਂ, ਗੁਰਸਿੱਖਾਂ ਦੀ ਯਾਦ ਵਜੋਂ ਜਾਂ ਸੰਗਤ ਵੱਲੋਂ ਕਿਸੇ ਵੀ ਮਿੱਥੇ ਦਿਨ ਨਾਮ simran ਵਿੱਚ ਜੁੜਨ ਲਈ ਗੁਰਦੁਆਰਾ ਸਾਹਿਬ ਸਮਾਗਮ ਕਰਵਾਏ ਜਾਂਦੇ ਹਨ, ਜਿੱਥੇ ਵੱਡੀ ਗਿਣਤੀ ਵਿੱਚ ਦੂਰ ਨੇੜੇ ਦੀ ਸੰਗਤ ਜੁੜਦੀ ਹੈ ਤੇ ਗੁਰੂ ਕੇ ਲੋਹ ਲੰਗਰ ਤਪਾਉਂਦੀ ਹੈ। ਜੋੜ ਮੇਲੇ ਦਾ ਮਤਲਬ ਸੰਗਤ ਦਾ ਨਾਮ ਜਪਣ, ਸੇਵਾ ਕਰਨ, ਗੁਰ ਉਪਦੇਸ਼ ਸੁਣਨ, ਨਾਮ ਬਾਣੀ ਕੀਰਤਨ ਵਿੱਚ ਮਨ ਲਗਾਉਣ ਲਈ ਜੁੜਨਾ ਹੈ। ਖਾਲਸੇ ਦੇ ਜੋੜ ਮੇਲੇ ਆਮ ਮਨੁੱਖਾਂ ਦੇ ਮੇਲਿਆਂ ਵਰਗੇ ਨਹੀਂ ਹਨ। ਗੁਰੂ ਸਾਹਿਬ, ਭਗਤ ਸਾਹਿਬਾਨ, ਸੰਤਾਂ, ਫਕੀਰਾਂ ਨੇ ਸੰਗਤ ਨੂੰ ਆਮ ਮੇਲਿਆਂ ਤੋਂ ਅਲੱਗਾ ਕਰਕੇ ਸੰਗਤੀ ਜੋੜ ਮੇਲੇ ਕਰਨ ਦੀ ਪਿਰਤ ਪਾਈ ਹੈ। ਅਸੀਂ ਉਹਨਾਂ ਦੇ ਵਾਰਿਸ ਤਾਂ ਹੀ ਹਾਂ ਜੇਕਰ ਸਾਡੇ ਕੋਲ ਉਹਨਾਂ ਦੀਆਂ ਸਿੱਖਿਆਵਾਂ ਹਨ। ਜਿਹੜੀਆਂ ਪਿਰਤਾਂ ਉਹ ਪਾ ਕੇ ਗਏ ਹਨ, ਉਹਨਾਂ ਨੂੰ ਉਸੇ ਹਾਲਾਤ ਵਿੱਚ ਜਿਉਂ ਦੀ ਤਿਉਂ ਜਿਉਂਦੇ ਰੱਖਣਾ ਅਤੇ ਹੋਰ ਚੜ੍ਹਦੀ ਕਲਾ ਵੱਲ ਲੈ ਕੇ ਜਾਣਾ ਸਾਡੇ ਤੇ ਫਰਜ਼ ਹੈ। ਕਿਹੜੇ ਅਮਲ ਜ਼ਰੂਰੀ? ਸੰਤਾਂ, ਮਹਾਂਪੁਰਖਾਂ, ਗੁਰੂਆਂ ਜਾਂ ਸ਼ਹੀਦਾਂ ਦੀ ਯਾਦ ਮਨਾਉਣ ਵੇਲੇ ਜੇਕਰ ਅਸੀਂ ਕੁਝ ਅਜਿਹਾ ਕਰ ਰਹੇ ਹਾਂ ਜਿਹੜਾ ਸੇਵਾ, ਨਾਮ simran ਅਤੇ ਗੁਰ ਉਪਦੇਸ਼ ਲੈਣ ਲਈ ਇਕੱਤਰ ਹੋਈ ਸੰਗਤ ਦੀ ਮੂਲ ਭਾਵਨਾ ਵਿੱਚ ਵਿਘਨ ਪਾਵੇ, ਤਾਂ ਇਹ ਉਹਨਾਂ ਸੰਤਾਂ ਮਹਾਂਪੁਰਸ਼ਾਂ ਦੀ ਨਿਰਾਦਰੀ ਹੈ। ਜਿਸ ਤਰ੍ਹਾਂ ਦਾ ਅਮਲ ਸਾਡੇ ਵਡੇਰਿਆਂ ਦਾ ਸੀ, ਸਾਡਾ ਵੀ ਉਵੇਂ ਦਾ ਹੀ ਹੋਵੇ, ਫੇਰ ਹੀ ਯਾਦ ਮਨਾਉਣ ਦੀ ਪਵਿੱਤਰਤਾ ਕਾਇਮ ਰੱਖੀ ਜਾ ਸਕਦੀ ਹੈ। ਗਲਤ ਰਵਾਇਤਾਂ ਨੂੰ ਨੇੜੇ ਨਾ ਆਉਣ ਦੇਈਏ, ਜਿਹੜੀਆਂ ਉਹਨਾਂ ਗੁਰਮੁਖਾਂ ਨੂੰ ਨਹੀਂ ਭਾਉਂਦੀਆਂ ਜਿਨ੍ਹਾਂ ਦੀ ਯਾਦ ਮਨਾਈ ਜਾ ਰਹੀ ਹੈ। ਮੌਜੂਦਾ ਸਮੇਂ ਦੇ ਜੋੜ ਮੇਲਿਆਂ ਦਾ ਮਾਹੌਲ ਇਕਾਗਰਤਾ ਅਤੇ ਸ਼ਾਂਤੀ ਵਰਤਾਉਣ ਵਾਲੇ ਪਾਸੇ ਲਿਜਾਣ ਦੀ ਬਜਾਏ ਚਿੱਤ ਵਿੱਚ ਕਾਹਲ ਵਰਤਾਉਣ, ਮਨ ਨੂੰ ਭਟਕਾਉਣ ਵਾਲੇ ਦੁਨਿਆਵੀ ਮੌਜ ਮੇਲੇ ਦੇ ਵੱਲ ਮੁੜਦਾ ਜਾ ਰਿਹਾ ਹੈ। ਜੋ ਰਵਾਇਤ ਸਾਡੇ ਵਡੇਰੇ ਸਾਨੂੰ ਦੇ ਕੇ ਗਏ, ਉਸੇ ਦਿਸ਼ਾ ਵਿੱਚ ਸਾਡੇ ਜੋੜ ਮੇਲਿਆਂ ਨੂੰ ਲਿਜਾਣ ਲਈ ਸਿੱਖ ਸੰਗਤ ਨੂੰ ਉੱਦਮ ਵਧਾਉਣ ਦੀ ਲੋੜ ਹੁਣ ਕਾਫੀ ਬਣ ਗਈ ਹੈ। ਅਜਿਹੇ ਅਮਲ ਜਿਹੜੇ ਪਵਿੱਤਰ ਯਾਦ ਦੇ ਅਹਿਸਾਸ ਨੂੰ ਲਗਾਤਾਰ ਧੁੰਦਲਾ ਕਰ ਰਹੇ ਹਨ, ਉਹਨਾਂ ਦੇ ਸੰਭਾਵੀ ਹੱਲ ਅਤੇ ਕਰਨਯੋਗ ਕਾਰਜਾਂ ਬਾਬਤ ਸਾਨੂੰ ਸਭ ਨੂੰ ਆਪੋ ਆਪਣੀ ਸਮਰੱਥਾ ਅਨੁਸਾਰ ਪਹਿਲ ਦੇ ਆਧਾਰ ਤੇ ਉੱਦਮ ਕਰਨੇ ਚਾਹੀਦੇ ਹਨ।
ਆਪਣੇ ਵਡੇਰਿਆਂ ਨੂੰ ਦਿਲੋਂ ਚਾਹੁਣ ਤੇ ਸਤਿਕਾਰ ਕਰਨ ਵਾਲਿਆਂ ਵੱਲੋਂ ਉਹਨਾਂ ਨੂੰ ਇਹੀ ਸੱਚੀ ਸ਼ਰਧਾਂਜਲੀ ਹੋਵੇਗੀ। ਨਾਮ ਜਪਣ, ਕੀਰਤਨ ਕਰਨ ਦੇ ਲਈ ਇਕਾਂਤ ਹੋਣਾ ਬੜਾ ਜ਼ਰੂਰੀ ਹੈ। ਜ਼ਰੂਰੀ ਹੈ ਕਿ ਆਲੇ ਦੁਆਲੇ ਰੌਲਾ ਨਾ ਹੋਵੇ। ਦੀਵਾਨ ਦੀ ਮਰਿਆਦਾ। ਦੀਵਾਨ ਦੀ ਆਰੰਭਤਾ ਵਕਤ ਪਹਿਲਾਂ ਸੰਗਤ ਸਜ ਜਾਣੀ ਚਾਹੀਦੀ ਹੈ, ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਹੋਣੇ ਚਾਹੀਦੇ ਹਨ। ਦੀਵਾਨ ਦੀ ਸਮਾਪਤੀ ਦੀ ਅਰਦਾਸ ਤੋਂ ਪਹਿਲਾਂ ਸਮਾਗਮ ਸੰਪੂਰਨ ਕਰ ਲੈਣਾ ਚਾਹੀਦਾ ਹੈ, ਜਿਵੇਂ ਕਿ ਬੁਲਾਰੇ ਬੋਲਣੇ, ਸਨਮਾਨ ਕਰਨਾ ਆਦਿ। ਸਮਾਪਤੀ ਦੀ ਅਰਦਾਸ ਤੋਂ ਬਾਅਦ hukamnama ਲੈਣ ਉਪਰੰਤ ਜਿੰਨਾ ਸਮਾਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਵਰਤਣ, ਓਨਾ ਸਮਾਂ ਸੰਗਤ ਨੂੰ ਅਡੋਲ ਬੈਠਣਾ ਚਾਹੀਦਾ ਹੈ, ਜੋ ਕਿ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਵੰਜਾ ਹੁਕਮਾਂ ਵਿੱਚੋਂ ਤੇਰ੍ਹਵਾਂ ਹੁਕਮ ਹੈ। ਜੇਕਰ ਦੀਵਾਨ ਬਾਹਰ ਪੰਡਾਲ ਵਿੱਚ ਸਜੇ ਹੋਣ ਤਾਂ ਕੜਾਹ ਪ੍ਰਸ਼ਾਦ ਵਰਤਣ ਉਪਰੰਤ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਆਪਣੇ ਸਥਾਨਾਂ ਲਈ ਚਾਲੇ ਪਾਉਣ, ਫੇਰ ਹੀ ਸੰਗਤ ਨੂੰ ਜਾਣਾ ਚਾਹੀਦਾ ਹੈ। ਓਨਾ ਸਮਾਂ ਸਾਰੀ ਸੰਗਤ ਪੰਡਾਲ ਵਿੱਚ ਹੀ ਰਹੇ।